ਲਓ ਬਈ ਮਿੱਤਰੋ, ਧੰਨ ਧੰਨ ਜਿਉਣ ਸਮਾਧੀ ਬਾਬਾ ਨਿਰਮਲ ਨਾਥ ਜੀ ਸਾਂਝਾ PIGEON CLUB ਕੁੱਪ ਕਲਾਂ ਵੱਲੋਂ ਜਿਹੜੀਆਂ ਚੈਂਪੀਅਨਸ਼ਿਪ ਵਾਲੀਆਂ ਬਾਜ਼ੀਆਂ ਕਰਵਾਈਆਂ ਜਾਣੀਆਂ ਨੇ, ਉਹਨਾਂ ਦਾ ਜਿਹੜਾ ਪੋਸਟਰ ਹੈ ਉਹ ਵੀਰੇ ਸਕਰੀਨ ਦੇ ਉੱਤੇ ਚੱਲ ਰਿਹਾ। ਪੋਸਟਰ ਬਣ ਕੇ ਆ ਗਿਆ। ਧੰਨ ਧੰਨ ਜਿਉਣ ਸਮਾਧੀ ਬਾਬਾ ਨਿਰਮਲ ਨਾਥ ਜੀ ਦੀ ਛਾਇਆ ਛਤਰ ਹੇਠ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਂਝਾ PIGEON CLUB ਕੁੱਪ ਕਲਾਂ ਵੱਲੋਂ ਜਿਹੜੀਆਂ ਚੈਂਪੀਅਨਸ਼ਿਪ ਵਾਲੀਆਂ 6 ਬਾਜ਼ੀਆਂ ਕਰਾਈਆਂ ਜਾਣੀਆਂ ਨੇ, ਉਹਨਾਂ ਦਾ ਪੋਸਟਰ ਸਕਰੀਨ ਦੇ ਉੱਤੇ ਚੱਲ ਰਿਹਾ। ਸਾਰੇ ਹੀ ਕੁੱਪ ਕਲੱਬ ਦੇ ਜਿੰਨੇ ਕਲੱਬ ਦੇ ਮੈਂਬਰ ਨੇ, ਬੜੇ ਵਧਾਈ ਦੇ ਪਾਤਰ ਨੇ। ਬਾਬਾ ਨਾਨਕ ਸਾਰੇ ਹੀ ਕਲੱਬ ਦੇ ਉੱਤੇ ਮਿਹਰਾਂ ਭਰਿਆ ਹੱਥ ਬਣਾਈ ਰੱਖੇ। ਇਸ ਸਾਲ 2025 ਦੇ ਵਿੱਚ ਬਾਈ ਬਿਲਕੁਲ ਐਂਡ ਕਰਾਤਾ, ਜਿਹਨੂੰ ਐਂਡ ਕਹਿੰਦੇ ਨੇ। ਜਿਹੜੇ ਪਿੰਡ ਨੇ ਵੀਰੇ, ਬਹੁਤ ਹੀ ਵਧੀਆ ਤੇ ਵੱਡੇ ਪਿੰਡ ਸਿਲੈਕਟ ਕਰੇ ਗਏ ਨੇ ਕੁੱਪ ਕਲੱਬ ਵੱਲੋਂ ਇਸ ਸਾਲ। ਜਿਹੜੀਆਂ ਚੈਂਪੀਅਨਸ਼ਿਪ ਵਾਲੀਆਂ 6 ਬਾਜ਼ੀਆਂ ਹੋਣੀਆਂ ਨੇ, ਤਾਂ ਜਿਹੜੇ ਪਿੰਡ ਨੇ ਨਾ ਵੀਰੇ ਸਿਲੈਕਟ ਕਰੇ ਹੋਏ, ਤਾਂ ਬੰਬ ਬਲਾਊ ਪਿੰਡ ਨੇ। ਐਨ ਮੰਨ ਲਾ ਪੁਲਾਂ ਦੇ ਥੱਲੇ ਨੂੰ ਇਹ ਪਾਣੀ ਨਿਕਲੂ, ਕੋਈ ਨਿੱਤਰੂ ਵੜੇਵੇਂ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ। ਹੁਣ ਲੱਗ ਜੂ ਪਤਾ, ਕਈਆਂ ਦੇ ਮਨਾਂ ਦੇ ਭੁਲੇਖੇ ਨਿਕਲ ਜਾਣੇ ਨੇ ਵੀ ਪਿੰਡ ਛੋਟੇ ਨੇ, ਸਾਡਾ ਭੱਜ ਗਿਆ, ਸਾਡਾ ਪਿੰਡ ਛੋਟਾ ਤੀ, ਸਾਡਾ ਖੜਿਆ ਨਹੀਂ। ਐਨ ਬਾਈ ਉੱਚ ਚੋਟੀ ਦੇ ਜਿਹੜੇ ਪਿੰਡ ਨੇ ਉਹ ਸਿਲੈਕਟ ਕਰੇ ਨੇ 2025 ਦੇ ਵਿੱਚ ਸਾਂਝਾ PIGEON ਕੁੱਪ ਕਲੱਬ ਵੱਲੋਂ। ਜਾਣੀ ਤੇ ਪੁਲਾਂ ਦੇ ਥੱਲੇ ਨੂੰ ਪਾਣੀ ਨਿਕਲੂ, ਲੱਗ ਜੂਗਾ ਪਤਾ ਖੇਡਾਂ ਦੇ ਖਿਲਾਰਾਂ ਦਾ। ਜਿਹੜੇ ਪਿੰਡ ਨੇ ਬਾਈ 6 ਦੇ 6 ਬਹੁਤ ਹੀ ਵਧੀਆ ਤੇ ਵੱਡੇ ਪਿੰਡ ਸਿਲੈਕਟ ਕਰੇ ਗਏ ਨੇ ਚੈਂਪੀਅਨਸ਼ਿਪ ਵਾਲੀਆਂ ਬਾਜ਼ੀਆਂ ਦੇ ਲਈ। ਸਾਰੇ ਹੀ ਕਲੱਬ ਦੇ ਮੈਂਬਰ ਬਹੁਤ ਵੀਰੇ ਵਧਾਈ ਦੇ ਪਾਤਰ ਨੇ। ਕੁੱਪ ਕਲੱਬ ਦੇ ਜਿੰਨੇ ਵੀ ਮੈਂਬਰ ਨੇ ਸਾਂਝਾ PIGEON CLUB ਕੁੱਪ ਕਲਾਂ ਦੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀਆਂ ਚੈਂਪੀਅਨਸ਼ਿਪ ਵਾਲੀਆਂ ਬਾਜ਼ੀਆਂ ਉਹ 6 ਬਾਜ਼ੀਆਂ ਕਰਵਾਈਆਂ ਜਾ ਰਹੀਆਂ ਨੇ। ਤੇ ਜਿਹੜਾ ਵੀਰੇ ਇਨਾਮ ਨੇ, 6 ਦੀਆਂ 6 ਬਾਜ਼ੀਆਂ ਦੇ ਵਿੱਚ ਇਨਾਮ ਦਿੱਤੇ ਜਾਣੇ ਨੇ। ਪਿੰਡ ਲਸਾੜੇ 22 ਮਈ ਨੂੰ ਜਿਹੜੀ ਬਾਜੀ ਹੋਣੀ ਆ, ਉਹਦੇ ਵਿੱਚ ਇਲੈਕਟ੍ਰਿਕ ਜਿਹੜੀ ਸਕੂਟਰੀ ਆ ਵੀਰੇ ਉਹ ਦਿੱਤੀ ਜਾਣੀ ਆ। ਬਾਕੀ ਜਿਹੜੀਆਂ 5 ਬਾਜ਼ੀਆਂ ਨੇ ਉਹਨਾਂ ਦੇ ਵਿੱਚ ਮੋਟਰਸਾਈਕਲ ਦਿੱਤਾ ਜਾਣਾ, ਜਿਹੜਾ ਪਹਿਲਾ ਫਸਟ ਇਨਾਮ ਹੈ। ਇਨਾਮਾਂ ਵਾਲੇ ਵੀ ਬੰਬ ਬੁਲਾਤੇ ਤੇ ਪਿੰਡਾਂ ਵਾਲੇ ਵੀ ਬੰਬ ਬੁਲਾਤੇ, ਜਿਹੜੇ ਪਿੰਡ ਰੱਖੇ ਨੇ ਐਤਕੀ।
ਐਨ ਕੋਈ ਨਿੱਤਰੂ ਵੜੇਵੇਂ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ। ਕਈਆਂ ਦੇ ਮਨਾਂ ਦੇ ਭੁਲੇਖੇ ਨਿਕਲ ਜਾਣੇ ਨੇ ਵੀ ਸਾਡਾ ਭੱਜ ਗਿਆ, ਪਿੰਡ ਛੋਟਾ ਸੀ, ਸਾਡਾ ਖੜਿਆ ਨਹੀਂ। ਆ ਪਿੰਡ ਵੀ ਵੀਰੇ ਪਹਾੜ ਜਿੱਡੇ ਜਿੱਡੇ ਪਿੰਡ ਰੱਖੇ ਨੇ ਸਾਂਝਾ PIGEON ਕੁੱਪ ਕਲੱਬ ਨੇ। ਐਤਕੀ ਕਈਆਂ ਦੇ ਮਨਾਂ ਦੇ ਭੁਲੇਖੇ ਨਿਕਲ ਜਾਣੇ ਨੇ ਆ 6 ਪਿੰਡਾਂ ਦੀਆਂ ਬਾਜ਼ੀਆਂ ਦੇ ਵਿੱਚ, ਚੈਂਪੀਅਨਸ਼ਿਪ ਦੇ ਵਿੱਚ। ਸੋ ਵੀਰੇ ਸਾਰੇ ਹੀ ਜਿੰਨੇ ਕਬੂਤਰਬਾਜ਼ ਵੀਰ ਨਾਲ ਜੁੜੇ ਹੋਏ ਨੇ, ਜਿੰਨੇ ਵੀ ਕਲੱਬ ਦੇ ਮੈਂਬਰ, ਸਾਰਿਆਂ ਨੂੰ ਬਾਈ ਬਹੁਤ ਬਹੁਤ ਮੁਬਾਰਕਾਂ। ਤੇ ਬਾਬਾ ਨਾਨਕ ਵੀਰੇ ਸਾਰਿਆਂ ਨੂੰ ਚੜ੍ਹਦੀ ਕਲਾਂ 'ਚ ਰੱਖੇ, ਕਲੱਬ ਵਾਲੇ ਮੈਂਬਰਾਂ ਨੂੰ ਵੀ, ਜਿੰਨੇ ਵੀ ਕਬੂਤਰਬਾਜ਼ ਵੀਰ ਨਾਲ ਜੁੜੇ ਹੋਏ ਨੇ ਚੈਨਲ ਦੇ, ਸਾਰਿਆਂ ਨੂੰ ਬਾਈ ਬਾਬਾ ਨਾਨਕ ਚੜ੍ਹਦੀ ਕਲਾਂ ਦੇ ਵਿੱਚ ਰੱਖੇ। ਬਾਕੀ ਆ ਜਿਹੜਾ ਪੋਸਟਰ ਆ, ਇਹ ਵੀਰੇ ਕੁੱਪ ਕਲਾਂ ਸਾਂਝਾ PIGEON ਕਲੱਬ ਚੈਂਪੀਅਨਸ਼ਿਪ ਵਾਲੀਆਂ ਜਿਹੜੀਆਂ 6 ਬਾਜ਼ੀਆਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾਈਆਂ ਜਾ ਰਹੀਆਂ ਨੇ। 2025 ਦੇ ਵਿੱਚ ਪਹਿਲੀ ਬਾਜੀ 7 ਮਈ ਨੂੰ ਪਿੰਡ ਛੰਨਾ ਕਰਵਾਈ ਜਾ ਰਹੀ ਹੈ। ਦੂਜੀ ਬਾਜੀ 11 ਮਈ ਨੂੰ ਪਿੰਡ ਧਲੇਰ, ਤੀਜੀ ਬਾਜੀ 18 ਮਈ ਨੂੰ ਪਿੰਡ ਸਰੌਦ, ਚੌਥੀ ਬਾਜੀ 22 ਮਈ ਨੂੰ ਪਿੰਡ ਲਸਾੜਾ, ਪੰਜਵੀਂ ਬਾਜੀ 27 ਮਈ ਨੂੰ ਪਿੰਡ ਕੰਗਣਵਾਲ, ਛੇਵੀਂ ਬਾਜੀ ਪਿੰਡ ਰੱਬੋਂ 7 ਜੂਨ ਨੂੰ। ਤੋਂ 6 ਬਾਜ਼ੀਆਂ ਵੀਰੇ ਸਾਂਝਾ PIGEON ਕੁੱਪ ਕਲੱਬ ਵੱਲੋਂ ਚੈਂਪੀਅਨਸ਼ਿਪ ਵਾਲੀਆਂ ਕਰਵਾਈਆਂ ਜਾ ਰਹੀਆਂ ਨੇ। ਤੇ ਜਿਹੜੇ ਪਿੰਡ ਨੇ, ਪਿੰਡਾਂ ਵਾਲੇ ਤਾਂ ਬਾਈਆਂ ਨੇ ਬੰਬੇ ਬੁਲਾ ਤੇ, ਮੰਨ ਕੇ ਚੱਲੋ ਵੀ ਕਈਆਂ ਦੇ ਮਨਾਂ ਦੇ ਭੁਲੇਖੇ ਨਿਕਲ ਜਾਣੇ ਨੇ ਐਤਕੀ। ਬਹੁਤ ਵਧੀਆ ਪਿੰਡ ਸਿਲੈਕਟ ਕਰੇ ਨੇ। ਦੁਬਾਰ ਤੋਂ ਸਾਰੇ ਹੀ ਕਲੱਬ ਮੈਂਬਰਾਂ ਦਾ ਤੇ ਸਾਂਝਾ PIGEON ਕੁੱਪ ਕਲੱਬ ਦੇ ਸਾਰੀ ਕਮੇਟੀ ਦਾ ਦਿਲੋਂ ਧੰਨਵਾਦ ਜੀ।